ਸੱਜਣੋ, ਆਹ ਨਹਿਰ ਚੱਲਦੀ ਹੈ ਮਾਨਸਾ, ਬਿਲਕੁਲ ਸ਼ਹਿਰ ਦੇ ਨਾਲ। ਅਸੀਂ ਸੂਆ ਵੀ ਕਹਿ ਦਿੰਦੇ ਹਾਂ, ਨਹਿਰ ਵੀ ਕਹਿ ਸਕਦੇ ਹਾਂ। ਸਰਕਾਰ ਨੇ ਹੁਣ ਕਿਸਾਨਾਂ ਦੀ ਸਹੂਲਤ ਵਾਸਤੇ ਇਹਦੇ ਨਾਲ ਇੱਕ ਨਹਿਰ ਹੋਰ ਤਿਆਰ ਕਰਤੀ ਦੋਸਤੋ। ਕਹਿੰਦੇ ਪਾਣੀ ਦੀ ਕਮੀ ਹੈ, ਪਾਣੀ ਦੀ ਕਮੀ ਨੂੰ ਦੇਖਦਿਆਂ ਇੱਕ ਨਵੀਂ ਨਹਿਰ, ਮਾਨਸਾ 'ਚ ਦੋ ਨਹਿਰਾਂ ਹੋ ਰਹੀਆਂ ਨੇਗੀਆਂ, ਨਵੀਂ ਨਹਿਰ ਦਿਖਾਉਣਾ ਤੁਹਾਨੂੰ। ਨਵੀਂ ਨਹਿਰ ਤਿਆਰ ਕਰਤੀ। ਆਹ ਦੇਖੋ, ਨਹਿਰ ਦੇ ਨਾਲ ਨਹਿਰ, ਹੁਣ ਟੇਲਾਂ ਤੇ ਜਾਊ ਪਾਣੀ ਫੁੱਲ। ਨਹਿਰ ਦੇ ਨਾਲ ਇੱਕ ਛੋਟੀ ਨਹਿਰ ਹੋਰ, ਹੁਣ ਜਾਊਗਾ ਟੇਲਾਂ ਤੇ ਪਾਣੀ। ਸਰਕਾਰ ਪੂਰੀ ਮਿਹਨਤ ਨਾਲ ਤਿਆਰ ਕਰ ਰਹੀ ਹੈ ਲੋਕਾਂ ਦੀ ਸਹੂਲਤ ਵਾਸਤੇ। ਦਿਓ ਵਿਚਾਰ ਇਸ ਨਹਿਰ ਬਾਰੇ ਆਪਦੇ ਆਪਦੇ, ਮਾਨਸਾ ਵਾਸੀ ਸੱਜਣੋ, ਦਿਓ ਵਿਚਾਰ ਇਸ ਨਹਿਰ ਵਾਸਤੇ, ਦਿਓ ਵਿਚਾਰ ਤੁਸੀਂ ਵੀ ਇਹ ਨਹਿਰ ਤੁਹਾਨੂੰ ਕਿਵੇਂ ਲੱਗੀ। ਧੰਨਵਾਦ ਦੋਸਤੋ।